ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨੀ ਅੰਦੋਲਨ ਬਹੁਤ ਜ਼ੋਰ ਤੇ ਚੱਲ ਰਿਹਾ ਹੈ। ਬਹੁਤ ਉਹ ਲੋਕ ਨੇ ਜਿਹੜੇ ਵਿਰੋਧ ਕਰਦੇ ਹੈ, ਬਹੁਤ ਉਹ ਲੋਕ ਨੇ ਜਿਹੜੇ ਉਹਨਾਂ ਦੇ ਹੱਕ ਵਿੱਚ ਨੇ। ਸਭ ਤੋਂ ਵੱਡਾ ਜੇ ਕੋਈ ਕਿਸਾਨੀ ਅੰਦੋਲਨ ਦੇ ਵਿੱਚ ਰੋਲ ਅਦਾ ਕਰ ਰਿਹਾ ਹੈ ਪੰਜਾਬ ਦਾ ਯੋਧਾ ਬਣਨ ਵਾਸਤੇ, ਉਹ ਕੌਣ ਹੈ? jagjitsinghdallewal। ਮੈਂ ਜਿਹੜੀ ਅੱਜ ਗੱਲ ਤੁਹਾਡੇ ਨਾਲ ਕਰਨੀ ਹੈ, ਥੋੜ੍ਹਾ ਜਿਹਾ ਇਹਨੂੰ ਧਿਆਨ ਦੇ ਨਾਲ ਸੁਣਿਓ ਜ਼ਰੂਰ। ਕਿਸਾਨ ਆਗੂ ਦਲਾਲਾਂ ਨੇ ਜਿਹੜਾ ਆਮ ਕਿਸਾਨਾਂ ਨੂੰ ਗੁੰਮਰਾਹ ਕੀਤਾ ਹੈ M S P ਦੇ ਮੁੱਦੇ ਤੇ, ਤੁਸੀਂ ਜਿੰਨੇ ਵੀ ਦੁਨੀਆ ਤੇ ਮੁਲਕ ਨੇ, ਕਿਸੇ ਵੀ ਮੁਲਕ ਦੇ ਵਿੱਚ, ਕਿਸੇ ਵੀ ਕੰਟਰੀ ਦੇ ਵਿੱਚ ਇਹ ਸਾਬਤ ਕਰੋ ਕਿ ਉੱਥੇ M S P ਉਹ ਸਰਕਾਰ ਦੇ ਰਹੀ ਹੈ। ਬਿਲਕੁਲ ਨਹੀਂ। ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਇਹ ਮੁੱਦਾ ਉਭਾਰਿਆ ਗਿਆ। ਕੌਣ ਨੇ ਉਹ ਲੋਕ ਜਿਹੜੇ ਭਾਰਤ ਦੀ ਕਿਸਾਨੀ ਨੂੰ ਬਰਬਾਦ ਕਰਨਾ ਚਾਹੁੰਦੇ ਆ? ਜਦੋਂ ਤੁਸੀਂ ਕਾਮਰੇਡ ਲਾਣੇ ਦੀ ਗੱਲ ਕਰੋਗੇ, ਜਦੋਂ ਤੋਂ ਇਹਨਾਂ ਨੇ ਇਹ ਧਰਨੇ ਲਾਉਣੇ ਸ਼ੁਰੂ ਕੀਤੇ ਨੇ, ਸੰਘਰਸ਼ ਕਰਨੇ ਸ਼ੁਰੂ ਕੀਤੇ ਨੇ, ਉਦੋਂ ਦਾ ਦੁਨੀਆ ਦੀ ਹਿਸਟਰੀ ਵਿੱਚ ਇੱਕ ਵੀ ਮੈਨੂੰ ਉਹ ਸੰਘਰਸ਼ ਦੱਸੋ ਜਿਹੜਾ ਸਕਸੈਸਫੁਲ ਹੋਇਆ ਹੋਵੇ, ਜਿੱਥੇ ਇਹਨਾਂ ਨੂੰ ਕਾਮਯਾਬੀ ਮਿਲੀ ਹੋਵੇ। ਇੱਕ ਵੀ ਸੰਘਰਸ਼ ਦੱਸੋ। ਜਦੋਂ ਤੁਸੀਂ ਭਾਰਤ ਦੀ ਗੱਲ ਕਰਦੇ ਹੋ, ਭਾਰਤ ਦੇ ਵਿੱਚ ਜਿੰਨੀਆਂ ਵੀ ਫਸਲਾਂ ਧਰਤੀ ਤੇ ਪੈਦਾ ਹੁੰਦੀਆਂ ਨੇ, ਉਹਨਾਂ ਸਾਰੀਆਂ ਫਸਲਾਂ ਤੇ ਇਹ M S P ਮੰਗਦੇ ਆ, ਜਦੋਂ ਕਿ ਕਿਸੇ ਵੀ ਮੁਲਕ ਦੇ ਵਿੱਚ ਕੋਈ ਵੀ ਸਰਕਾਰ M S P ਦੇ ਨਹੀਂ ਰਹੀ। ਸਿੱਧੇ ਤੌਰ ਤੇ ਇਹਦਾ ਸਿੱਟਾ, ਇਹਦਾ ਰਿਜ਼ਲਟ ਇਹ ਨਿਕਲਦਾ ਹੈ ਕਿ ਕਿਸਾਨ ਆਗੂਆਂ ਨੇ ਕਿਸਾਨ ਨੂੰ ਗੁੰਮਰਾਹ ਕੀਤਾ ਹੈ, ਲੋਲੀਪੌਪ ਦਿੱਤਾ ਗਿਆ ਔਰ ਡਰਾਇਆ ਗਿਆ, ਇਮੋਸ਼ਨਲ ਬਲੈਕਮੇਲ ਕੀਤਾ ਗਿਆ ਕਿ ਤੁਹਾਡੀਆਂ ਜ਼ਮੀਨਾਂ ਦੱਬ ਲਈਆਂ ਜਾਣਗੀਆਂ, ਤੁਹਾਨੂੰ ਲਾਵਾਰਸ ਕਰ ਦਿੱਤਾ ਜਾਏਗਾ, ਜ਼ਮੀਨਾਂ ਤੋਂ ਲਾਂਭੇ ਕਰ ਦਿੱਤਾ ਜਾਏਗਾ। ਇਹੋ ਜਿਹੇ ਡਰਾਵੇ ਇਹ ਕਿਸਾਨ ਜਥੇਬੰਦੀਆਂ ਵਾਲਿਆਂ ਨੇ ਥੋਪੇ ਨੇ ਆਮ ਕਿਸਾਨਾਂ ਤੇ। ਹੁਣ ਮੈਂ ਜਿਹੜੀ ਅੱਜ ਗੱਲਬਾਤ ਕਰਨੀ ਹੈ, ਮੈਂ ਭਾਰਤ ਦਾ ਵਸਿੰਦਾ ਔਰ ਮੈਂ ਇਹ ਚਾਹੁੰਦਾ ਕਿ ਸਾਡੇ ਜਿਹੜੇ ਕਿਸਾਨ ਨੇ, ਉਹਨਾਂ ਦੀ ਫਸਲ ਦੀ ਕੀਮਤ ਜਿਹੜੀ ਹੈ ਉਹ ਬਹੁਤ ਵਧੀਆ ਰੇਟ ਦੇ ਨਾਲ ਉਹਨਾਂ ਨੂੰ ਮਿਲੇ, ਉਹਨਾਂ ਦੀ ਮਿਹਨਤ ਦਾ ਮਿਹਨਤਾਨਾ ਉਹਨਾਂ ਨੂੰ ਮਿਲੇ। ਜਿਹੜੇ ਲੋਕ ਮਿਹਨਤ ਕਰਦੇ ਨੇ, ਉਹਨਾਂ ਦੇ ਨਾਲ ਉਹ ਮਜ਼ਦੂਰ ਵੀ ਨੇ, ਉਹਨਾਂ ਦਾ ਕੰਮ ਕਰਨ ਵਾਲਿਆਂ ਦਾ ਮਿਹਨਤਾਨਾ ਮਿਲਣਾ ਜ਼ਰੂਰੀ ਹੈ, ਇਹ ਹਰ ਕੋਈ ਚਾਹੁੰਦਾ ਹੈ। ਪਰ ਕਿਤੇ ਨਾ ਕਿਤੇ ਅਸੀਂ ਗਲਤਫਹਿਮੀ ਦਾ ਸ਼ਿਕਾਰ ਜ਼ਰੂਰ ਹੋਏ। ਅਸੀਂ ਸ਼ਿਕਾਰ ਹੋਏ ਤੇ ਸ਼ਿਕਾਰੀ ਕੌਣ ਨੇ? ਉਹ ਵੀ ਸਾਡੇ ਆਪਣੇ ਨੇ। ਇੱਕ ਹਿਰਨ ਨੂੰ ਪੜ੍ਹਾਇਆ ਜਾਂਦਾ ਹੈ, ਉਹਨੂੰ ਪੜ੍ਹਾ ਕੇ ਕੀ ਸਮਝਾਇਆ ਜਾਂਦਾ ਹੈ? ਜਦੋਂ ਜੰਗਲ ਦੇ ਵਿੱਚ ਹਿਰਨ ਦੌੜਦਾ ਨਾ, ਜਿਹੜੇ ਆਮ ਹਿਰਨ ਹੁੰਦੇ ਨੇ ਉਹਨਾਂ ਦੇ ਵਿੱਚ ਜਾ ਕੇ ਉਹ ਗਿੱਝ ਜਾਂਦਾ। ਗਿੱਝਦਾ ਉਹ ਨਹੀਂ, ਜਿਹੜੇ ਜੰਗਲਾਂ ਦੇ ਵਿੱਚ ਹਿਰਨ ਹੁੰਦੇ ਨੇ ਉਹਨਾਂ ਨੂੰ ਆਪਣੇ ਪਿੱਛੇ ਲਾ ਦਿੰਦਾ। ਹੁਣ ਜਿਹੜਾ ਗਿਝਾਇਆ ਹੋਇਆ ਹਿਰਨ ਹੁੰਦਾ ਉਹ ਸ਼ਿਕਾਰੀ ਨੇ ਛੱਡਿਆ ਹੁੰਦਾ, ਤੇ ਉਹ ਜਿਹੜਾ ਗਿਝਾਇਆ ਹੋਇਆ ਹਿਰਨ ਹੁੰਦਾ ਉਹ ਸਾਰੀ ਡਾਰ ਨੂੰ ਆਪਣੇ ਪਿੱਛੇ ਲਾ ਲੈਂਦਾ। ਅੱਗੇ ਸ਼ਿਕਾਰੀ ਧਾਕ ਲਾ ਕੇ ਬੈਠਾ ਹੁੰਦਾ, ਨਿਸ਼ਾਨਾ ਬੰਨ੍ਹਿਆ ਹੁੰਦਾ, ਤੇ ਜਿੰਨੇ ਕੁ ਸ਼ਿਕਾਰੀ ਦੀ ਅਡਾਰ ਵਿੱਚ ਆ ਜਾਂਦੇ ਨੇ, ਮਾਰ ਵਿੱਚ ਆ ਜਾਂਦੇ ਨੇ, ਉਹ ਜ਼ਖਮੀ ਹੋ ਜਾਂਦੇ ਨੇ, ਉਹਨਾਂ ਨੂੰ ਫੜ ਲਿਆ ਜਾਂਦਾ ਜਾਂ ਮਾਰ ਦਿੱਤਾ ਜਾਂਦਾ। ਤੇ ਇਹ ਗਿਝਾਏ ਹੋਏ ਹਿਰਨ ਕੌਣ ਨੇ? ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਜਿਹੜੇ ਧਰਨਿਆਂ ਦੇ ਵਿੱਚ ਕਿਸਾਨਾਂ ਦਾ ਇਕੱਠ ਹੁੰਦਾ ਹੈ, ਉਹਨਾਂ ਨੂੰ ਇਹ ਗਿਝਾਏ ਹੋਏ ਪੜ੍ਹਾਏ ਹੋਏ ਹਿਰਨ ਧਰਨੇ ਵਿੱਚ ਲੈ ਕੇ ਜਾਂਦੇ ਆ। ਲੋਲੀਪੌਪ ਕੀ ਦਿੱਤਾ ਗਿਆ? ਤੁਸੀਂ ਜਿੰਨੇ ਮਰਜ਼ੀ ਕਰਜ਼ੇ ਚੁੱਕੋ, ਤੁਹਾਡੇ ਕਰਜ਼ੇ ਮਾਫ ਹੋਣਗੇ। ਇਹ ਸੱਚਾਈ ਹੈ। ਹੁਣ ਤੁਸੀਂ ਉਹ ਦੱਸੋ ਕਿਹੜਾ ਕਿਸਾਨ ਹੈ ਪੰਜਾਬ ਦੇ ਵਿੱਚ ਜਿਹਨੇ ਵੀਹ ਤੀਹ ਲੱਖ ਦਾ, ਜੇ ਸ਼ੁਰੂਆਤ ਕਰੋਗੇ ਤਾਂ ਪੰਜ ਸੱਤ ਲੱਖ ਤੋਂ ਸ਼ੁਰੂਆਤ ਹੁੰਦੀ ਹੈ, ਹਰੇਕ ਕਿਸਾਨ ਨੇ ਕਰਜ਼ਾ ਚੁੱਕਿਆ ਹੋਇਆ। ਉਹ ਕਿਹੜਾ ਘਰ ਹੈ ਜਿਹਨੇ ਕਰਜ਼ਾ ਨਹੀਂ ਚੁੱਕਿਆ ਹੋਇਆ? ਐਵੇਂ ਦੋ ਚਾਰ ਨੂੰ ਛੱਡ ਕੇ, ਉਹ ਵੀ ਉਹ ਨੇ ਜਿਨ੍ਹਾਂ ਨੂੰ ਕੋਈ ਸ਼ਰਮ ਹਯਾ ਹੈਗੀ ਹੈ, ਨਹੀਂ ਸਭ ਨੇ ਕਰਜ਼ਾ ਚੁੱਕਿਆ ਹੋਇਆ। ਹੁਣ ਮਤਲਬ ਜੇ ਤੁਸੀਂ M S P ਦੇ ਦਿਓਗੇ, ਭਾਰਤ ਸਰਕਾਰ ਦੇ ਦੇਵੇ, ਹਾਲਾਂਕਿ ਹੰਡਰਡ ਪਰਸੈਂਟ ਇਹ ਸ਼ੋਰ ਹੈ ਕਿ ਕੋਈ ਵੀ ਸਰਕਾਰ M S P ਨਹੀਂ ਦੇਊਗੀ, ਇਹ ਸੱਚਾਈ ਹੈ। ਪਰ ਜੇ M S P ਦੇ ਦਿਓਗੇ, ਭੁੱਖ ਹੋਰ ਵਧਣੀ ਹੈ। ਮੈਂ ਬਹੁਤ ਵਾਰੀ ਗੁਰਬਾਣੀ ਵਿੱਚ ਉਦਾਹਰਨ ਦਿੱਤੀ ਹੈ, ਜਿਹੜੀ ਅੱਗ ਹੈ ਨਾ, ਅੱਗ ਕਦੇ ਵੀ ਲੱਕੜਾਂ ਦੇ ਨਾਲ ਨਾਲ ਨਹੀਂ ਬੁਝਦੀ। ਜਿੰਨੀਆਂ ਮਰਜ਼ੀ ਤੁਸੀਂ ਅੱਗ ਵਿੱਚ ਲੱਕੜਾਂ ਪਾਈ ਚੱਲੋ, ਅੱਗ ਕਦੇ ਸ਼ਾਂਤ ਹੁੰਦੀ ਹੈ? ਅੱਗ ਨੂੰ ਬੁਝਾਉਣ ਵਾਸਤੇ ਪਾਣੀ ਚਾਹੀਦਾ। ਜਦੋਂ M S P ਦੇਤੀ, ਰੇਟ ਵਾਜਬ ਤੈਅ ਕਰ ਦਿੱਤਾ, ਚਾਰ ਹਜ਼ਾਰ ਨੂੰ ਕੁਇੰਟਲ ਝੋਨਾ, ਚਾਰ ਹਜ਼ਾਰ ਕੁਇੰਟਲ ਕਣਕ ਦਾ, ਉਦੋਂ ਹੋਣਾ ਕੀ ਹੈ? ਜਿਨ੍ਹਾਂ ਬੰਦਿਆਂ ਨੇ ਅੱਜ ਚਾਰ ਕਿੱਲਿਆਂ ਤੇ ਇੱਕ ਕਰੋੜ ਰੁਪਈਆ ਕਰਜ਼ਾ ਚੁੱਕਿਆ ਹੋਇਆ, ਦੋ ਕਰੋੜ ਚੁੱਕਣਗੇ। ਜਿਨ੍ਹਾਂ ਕੋਲ ਕੋਠੀ ਅੱਜ ਪੰਜਾਹ ਲੱਖ ਦੀ ਹੈ, ਉਹਨਾਂ ਨੇ ਕੋਠੀ ਤੇ ਡੇਢ ਕਰੋੜ ਲਾਉਣਾ ਹੈ। ਚੇਤੇ ਰੱਖਿਓ। ਜਿਨ੍ਹਾਂ ਨੇ ਮਹਾਰਾਜਾ ਪੈਲਸ ਦੇ ਵਿੱਚ ਵਿਆਹ ਕਰਨਾ ਨਾ, ਅੱਸੀ ਨੱਬੇ ਲੱਖ ਰੁਪਈਆ ਦੇ ਕੇ, ਉਹਨੇ ਡੇਢ ਕਰੋੜ ਰੁਪਈਆ ਵਿਆਹ ਤੇ ਲਾਉਣਾ ਹੈ। ਜਿਹਦੇ ਹੱਥ ਵਿੱਚ ਅੱਜ ਪੰਜ ਤੋਲਿਆਂ ਦਾ ਕੜਾ ਪਾਇਆ ਹੋਇਆ, ਉਹਨੇ ਦਸ ਤੋਲਿਆਂ ਦਾ ਪਾਉਣਾ। ਇਹ ਗੱਲ ਚੇਤੇ ਰੱਖਿਓ। ਜਿਹੜੇ ਅੱਜ ਹਜ਼ਾਰ ਰੁਪਏ ਦੀ ਵਿਸਕੀ ਦੀ ਬੋਤਲ ਪੀਂਦੇ ਨੇ ਨਾ, ਉਹ ਪੰਦਰਾਂ ਸੌ ਵਾਲੀ ਪੀਣਗੇ। ਜਿਹੜੇ ਕਹਿੰਦੇ ਨੇ ਨਾ ਸ਼ਾਹੀ ਨਸ਼ਾ ਫੀਮ ਖਾਣਾ, ਉਹ ਦੋ ਤੋਲਿਆਂ ਤੇ ਪਹੁੰਚੇ ਨੇ, ਪੰਜ ਤੋਲੇ ਖਾਣਗੇ। ਇਹ ਸੱਚਾਈ ਹੈ। ਪਰ ਸਾਨੂੰ ਇਹ ਸ਼ਰਮ ਨਹੀਂ ਆ ਰਹੀ ਵੀ ਅਸੀਂ ਪੰਜਾਬ ਦਾ, ਪੰਜਾਬ ਦੀ ਕਿਸਾਨੀ ਦਾ, ਭਾਰਤ ਦਾ ਬੇੜਾ ਕਿਉਂ ਬਹਾ ਰਹੇ ਹਾਂ। ਕੱਲ ਇੱਕ ਸੱਜਣ ਨੇ ਫੋਨ ਕੀਤਾ, ਕਹਿੰਦਾ ਗਿਆਨੀ ਜੀ, ਜਿਹੜੇ ਵਪਾਰੀ ਨੇ ਉਹ ਅਰਬਾਂ ਖਰਬਾਂ ਰੁਪਈਆ ਲੈ ਕੇ ਇੰਡੀਆ ਚੋਂ ਚਲੇ ਗਏ, ਭੱਜ ਗਏ, ਭਗੌੜੇ ਹੋ ਗਏ। ਉਹਨੇ ਇਹ ਕਿਹਾ। ਮੈਂ ਕਿਹਾ ਹਾਂ ਹੋ ਗਏ, ਤੁਸੀਂ ਕੀ ਚਾਹੁੰਦੇ ਹੋ? ਕਹਿੰਦਾ ਸਾਡਾ ਵੀ ਕਰਜ਼ਾ ਮਾਫ ਹੋਵੇ। ਮੈਂ ਕਿਹਾ ਤੁਸੀਂ ਭੱਜੋ। ਕਹਿੰਦਾ ਭੱਜ ਤਾਂ ਸਕਦੇ ਨਹੀਂ, ਸਾਨੂੰ ਵੀਜ਼ਾ ਨਹੀਂ ਮਿਲਣਾ, ਸਾਡੇ ਤੇ ਪਰਚੇ ਪਏ ਹੋਏ ਆ। ਮਤਲਬ ਜੇ ਕੋਈ ਮਨੁੱਖ ਭਾਰਤ ਦਾ, ਪੰਜਾਬ ਦਾ ਬੇੜਾ ਗਰਕ ਕਰਨਾ ਚਾਹੁੰਦਾ ਜਾਂ ਬੇੜਾ ਗਰਕ ਕਰ ਗਿਆ, ਮਤਲਬ ਅਸੀਂ ਵੀ ਉਹਦੀ ਰੀਸ ਕਰਨੀ ਹੈ। ਅਸੀਂ ਵੀ ਪੰਜਾਬ ਦਾ ਬੇੜਾ ਗਰਕ ਕਰਕੇ ਭੱਜੀਏ, ਅਸੀਂ ਵੀ ਇੰਡੀਆ ਦਾ ਬੇੜਾ ਗਰਕ ਕਰਕੇ ਭੱਜੀਏ, ਅਸੀਂ ਵੀ ਕਰਪਟ ਹੋਈਏ। ਫਿਰ ਖਬਰਾਂ ਲੱਗਣਗੀਆਂ ਜਦੋਂ ਰਿਫਿਊਜੀ ਕੇਸ ਲਾਉਣੇ ਜਾ ਕੇ ਕੈਨੇਡਾ ਦੇ ਵਿੱਚ, ਇਹ ਕੌਣ ਹੈ ਜੀ? ਇਹ ਫਲਾਣਾ ਜੀ ਗੁਰਮੀਤ ਸਿੰਘ ਹੈ, ਇਹਦੇ ਕੋਲੇ ਪੰਦਰਾਂ ਕਿੱਲੇ ਜ਼ਮੀਨ ਸੀ, ਇਹਨੇ ਫਰਾਡ ਕੀਤਾ ਬੈਂਕ ਦੇ ਨਾਲ, ਪੰਜ ਕਰੋੜ ਰੁਪਈਆ ਇਹਦੇ ਸਿਰ ਕਰਜ਼ਾ ਸੀ, ਇਹ ਇੰਡੀਆ ਤੋਂ ਭਗੌੜਾ ਹੋ ਕੇ ਆਇਆ, ਹੁਣ ਇਹਨੇ ਰਿਫਿਊਜੀ ਕੇਸ ਲਾ ਲਿਆ। ਕੌਣ ਹੈ ਜੀ ਇਹ? ਸਰਦਾਰ ਹੈ ਜੀ। ਫਿਰ ਇਹ ਖਬਰਾਂ ਲੱਗਣਗੀਆਂ। ਜਾਣੀ ਕਿ ਮਾਂ ਦੇ ਪੁੱਤੋ, ਮੈਂ ਪੰਜਾਬੀ ਵਿੱਚ ਕਹਿਣ ਲੱਗਾ, ਜਲੂਸ ਕਢਾਉਣ ਵਾਸਤੇ ਕੋਈ ਕਸਰ ਛੱਡਿਓ ਨਾ। ਕੌਮ ਤੇ ਵੀ ਟੈਗ ਲੱਗੇ, ਪੰਜਾਬੀ ਹੋਣ ਤੇ ਵੀ ਟੈਗ ਲੱਗੇ, ਪੂਰੀ ਦੁਨੀਆ ਵਿੱਚ ਸਾਡਾ ਜਲੂਸ ਨਿਕਲੇ ਕਿ ਆ ਪੰਜਾਬ ਦਾ ਉਹ ਕਿਸਾਨ ਹੈ ਜਿਹੜਾ ਫਰਾਡ ਕਰਕੇ ਭੱਜਿਆ ਪੰਜਾਬ ਦੇ ਵਿੱਚੋਂ, ਇਹਦੀ ਜ਼ਮੀਨ ਦੀ ਨਿਲਾਮੀ ਹੋਈ ਹੈ, ਨਿਲਾਮੀ ਹੋਈ ਹੈ ਆਪਣੀ ਕਰਤੂਤ ਕਰਕੇ। ਚਾਦਰ ਦੇ ਕੇ ਦੇਖ ਕੇ ਪੈਰ ਪਸਾਰਿਆ ਨਹੀਂ। ਕੁੜੀ ਦਾ ਵਿਆਹ ਵੀ ਅੱਸੀ ਕਿੱਲਿਆਂ ਵਾਲੇ ਨੂੰ ਕੀਤਾ, ਜਿੱਥੇ ਦੋ ਕਰੋੜ ਰੁਪਈਆ ਦਾਜ ਦੇਣਾ ਪਿਆ, ਉਹ ਕਰਜ਼ਾ ਚੱਕਣਾ ਪਿਆ। ਕੋਠੀ ਗਵਾਂਢੀ ਨੂੰ ਦੇਖ ਕੇ ਪਾਈ, ਉਹਨੇ ਪੰਜਾਹ ਲੱਖ ਲਾਇਆ ਸੀ ਤੇ ਮੈਂ ਕਰੋੜ ਲਾਇਆ, ਅੱਡੀਆਂ ਚੱਕ ਕੇ ਮੈਂ ਫਾਹਾ ਲਿਆ। ਫਿਰ ਮੈਨੂੰ ਮਰਨ ਲਈ ਮਜਬੂਰ ਹੋਣਾ ਪਿਆ, ਗਲ ਵਿੱਚ ਮੈਂ ਫਾਹਾ ਪਾ ਲਿਆ ਸੀ, ਪਰਿਵਾਰ ਨੇ ਬਚਾ ਲਿਆ ਮੌਕੇ ਤੇ ਆ ਕੇ।
ਇਹ ਖਬਰਾਂ ਸੁਣਨਾ ਚਾਹੁੰਦੇ ਹਾਂ ਅਸੀਂ, ਆਪਣਾ ਜਲੂਸ ਕਢਾਉਣਾ ਚਾਹੁੰਦੇ ਹਾਂ। ਮੈਂ ਲਾਸਟ ਵਿੱਚ ਕਹਿ ਦਿੰਦਾ, ਜਿੰਨੇ ਵੀ ਕਿਸਾਨ ਆਗੂ ਦਲਾਲ ਅੱਜ ਕਿਸਾਨਾਂ ਨੂੰ ਗੁੰਮਰਾਹ ਕਰਦੇ ਨੇ, ਉਹ ਦੱਸਣ ਟੇਬਲ ਟਾਕ ਕਰਕੇ ਵੀ ਕਿਹੜੇ ਮੁਲਕ ਦੇ ਵਿੱਚ ਕਿਹੜੀ ਸਰਕਾਰ ਨੇ MSP ਦਿੱਤੀ ਹੋਈ ਹੈ। ਅਸੀਂ ਗੱਲਾਂ ਕਰਦੇ ਹਾਂ ਉਹਨਾਂ ਮੁਲਕਾਂ ਦੀਆਂ, ਕੈਨੇਡਾ ਸਾਡੇ ਨਾਲੋਂ ਸੌ ਸਾਲ ਅੱਗੇ ਹੈ ਜੀ, ਇੰਗਲੈਂਡ ਸਾਡੇ ਨਾਲੋਂ ਸੌ ਸਾਲ ਅੱਗੇ ਹੈ ਜੀ, ਆਸਟ੍ਰੇਲੀਆ ਸਾਡੇ ਨਾਲੋਂ ਅੱਗੇ ਹੈ ਜੀ। ਜੇ ਉਹ ਅੱਗੇ ਨੇ, ਉਹਨਾਂ ਦੀ ਸਰਕਾਰ ਦਾ ਕੋਈ ਕਾਇਦਾ ਕਾਨੂੰਨ ਵੀ ਦੇਖੋ ਨਾ। ਐਦੋਂ ਵੱਧ ਕੁਝ ਨਹੀਂ ਕਹਿਣਾ। ਜੇ ਦਲਾਲਾਂ ਨੂੰ ਮਾੜੀ ਮੋਟੀ ਸ਼ਰਮ ਹੋਊ ਤਾਂ ਥੋੜਾ ਬਹੁਤਾ ਪੰਜਾਬ ਲਈ ਤੇ ਪੰਜਾਬ ਦੇ ਕਿਸਾਨਾਂ ਲਈ ਸੋਚ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।